ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨਵੇਂ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਮੌਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚੇ। ਇਸ ਦੌਰਾਨ ਉਹਨਾਂ ਨੇ ਸਰਬੱਤ ਦੇ ਭਲੇ ਦੀ, ਪੰਜਾਬ ਦੀ ਤਰੱਕੀ ਅਤੇ ਸੂਬੇ ਵਿੱਚ ਸ਼ਾਂਤੀ ਤੇ ਭਾਈਚਾਰਕ ਸਾਂਝ ਲਈ ਅਰਦਾਸ ਕੀਤੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਸਪੀਕਰ ਸੰਧਵਾਂ ਨੇ ਸਮੂਹ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਪੰਜਾਬ ਮੁੜ ਤਰੱਕੀ ਦੇ ਰਾਹ ਤੇ ਅੱਗੇ ਵਧੇਗਾ। ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਤੇ ਗੱਲ ਕਰਦਿਆਂ ਸਪੀਕਰ ਨੇ ਕਿਹਾ ਕਿ ਇਹ ਬਹੁਤ ਹੀ ਸੰਵੇਦਨਸ਼ੀਲ ਅਤੇ ਗੰਭੀਰਤਾ ਮਾਮਲਾ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਹੁਣ ਤੱਕ ਇੱਕ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਸੋਲਾਂ ਲੋਕ ਖਿਲਾਫ ਐਫ ਆਈ ਆਰ ਦਰਜ ਹੈ। ਸੰਧਵਾਂ ਨੇ ਸਪਸ਼ਟ ਕੀਤਾ ਹੈ ਕਿ ਸਰਕਾਰ ਦਾ ਕੰਮ ਕਾਨੂੰਨ ਨੂੰ ਆਪਣਾ ਕੰਮ ਕਰਨ ਦੇਣਾ ਤੇ
ਉਹ ਥਾਂ ਕਰੋ ਯਾਰ, ਆਈਡੀ ਥਾਂ ਕਰੋ ਚਿਹਰੇ ਤੋਂ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪਹੁੰਚੇ ਹੋ ਤੁਸੀਂ?
ਆਪ ਸਭ ਨੂੰ ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ। ਅੱਜ ਮੈਂ ਤਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਇਆ ਔਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਔਰ ਸਰਬੱਤ ਦੇ ਭਲੇ ਲਈ ਅਰਦਾਸ ਕਰਾਂਗਾ। ਆਪ ਸਭ ਪੰਜਾਬ ਵਾਸੀਆਂ, ਦੇਸ਼ ਵਾਸੀਆਂ ਦੇ ਘਰਾਂ ਦੇ ਵਿੱਚ ਗੁਰੂ ਸਾਹਿਬ ਆਪਣੀ ਕਿਰਪਾ ਵਰਤਾਉਣ, ਸੁੱਖ ਸ਼ਾਂਤੀ, ਤਰੱਕੀਆਂ ਬਖਸ਼ਣ ਔਰ ਆਪਾਂ ਸਾਰੇ ਇੱਕ ਦੂਜੇ ਦਾ ਹੱਥ ਫੜ ਕੇ ਏਕਤਾ ਦੇ ਨਾਲ, ਭਾਈਚਾਰੇ ਦੇ ਨਾਲ ਪੰਜਾਬ ਨੂੰ ਮੁੜ ਤੋਂ ਇੱਕ ਨੰਬਰ ਦਾ ਸੂਬਾ ਬਣਾਈਏ। ਸੋ ਬਹੁਤ ਬਹੁਤ ਵਧਾਈ ਨਵੇਂ ਸਾਲ ਤੇ, ਬਹੁਤ ਬਹੁਤ ਵਧਾਈ।
ਸੰਧਵਾਂ ਸਾਹਿਬ,
ਤਿੰਨ ਸੌ ਅਠਾਈ ਸਰੂਪ ਮਾਮਲੇ ਤੇ ਸੋਲਾਂ ਲੋਕਾਂ ਤੇ ਐਫ ਆਈ ਆਰ ਹੋਈ ਸੀ ਤੇ ਇੱਕ ਜਿਹੜੀ ਕਿ ਗ੍ਰਿਫਤਾਰੀ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ ਪੰਜਾਬ?
ਸਤਿੰਦਰ ਕੋਹਲੀ ਜਿਹੜੇ ਅਕਾਊਂਟੈਂਟ ਜਿਹੜੇ ਨੇ ਸੀਏ, ਉਹ ਗ੍ਰਿਫਤਾਰੀ ਉਹਨਾਂ ਦੀ ਹੋ ਗਈ ਹੈ। ਕੀ ਕਹਿਣਾ ਚਾਹੁੰਦੇ ਹੋ, ਪੰਜਾਬ ਦਾ ਕਿੰਨਾ ਵੱਡਾ ਐਕਸ਼ਨ ਹੈ ਪੰਜਾਬ ਸਰਕਾਰ ਦਾ?
ਅ, ਦੇਖੋ, ਇਹ ਤਾਂ ਕਾਨੂੰਨ ਦਾ ਜਿਹੜਾ ਐਕਸ਼ਨ ਹੈ, ਕਾਨੂੰਨ ਆਪਣਾ ਰਸਤਾ ਅਖਤਿਆਰ ਕਰ ਲਿਆ। ਅ, ਵੈਸੇ ਤਾਂ ਦੇਖੋ, ਗੁਰੂ ਪਾਤਸ਼ਾਹ ਨੇ ਇੱਕ ਅੱਖਰ ਆਸੇ-ਪਾਸੇ ਕਰਨ ਤੇ, ਜਦੋਂ ਉਹ ਮਿੱਟੀ ਮੁਸਲਮਾਨ ਕੀ ਵਾਲੀ ਗੱਲ ਆਈ ਸੀ, ਆਪਣੇ ਪੁੱਤ ਨੂੰ ਛੱਡਦਾ ਸੀ। ਇੱਥੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਰਾ ਤਿੰਨ ਸੌ ਅਠਾਈ ਸਰੂਪ ਹੀ ਖੁਰਦ-ਬੁਰਦ, ਮਤਲਬ ਪਤਾ ਹੀ ਨਹੀਂ ਉਹਨਾਂ ਦਾ ਕਿੱਥੇ ਆ, ਕੋਈ ਪਤਾ ਤਾਂ ਹੋਵੇ। ਬਹੁਤ ਵੱਡਾ ਅਪਰਾਧ ਹੈ ਇਹ ਔਰ ਜੇ ਕੋਈ ਸੱਚਾ ਤੇ ਉਹ ਆਪ ਹੀ ਜਾ ਕੇ ਪੇਸ਼ ਹੋ ਜਾਏ, ਉਹਨੂੰ ਗ੍ਰਿਫਤਾਰ ਕਰਨ ਦੀ ਲੋੜ ਹੀ ਨਾ ਪਵੇ, ਜਾ ਕੇ ਦੱਸਣ। ਨਾਲੇ ਸੀਏ ਸਾਹਿਬ ਦੀ ਤਾਂ ਤਨਖਾਹ ਹੀ ਬਹੁਤ ਸੀ, ਇਹਨਾਂ ਦੀ ਜ਼ਿੰਮੇਵਾਰੀ ਬੜੀ ਵੱਡੀ ਬਣਦੀ ਸੀ ਤੇ ਜੇ ਆਪਦਾ ਕੰਮ ਠੀਕ ਤਰ੍ਹਾਂ ਇਹਨਾਂ ਕੀਤਾ ਹੁੰਦਾ, ਮੇਰੇ ਖਿਆਲ ਤੇ ਇੱਥੋਂ ਤੱਕ ਪਹੁੰਚਣੀ ਨਹੀਂ ਸੀ ਗੱਲ। ਸੋ ਕਾਨੂੰਨ ਆਪਦਾ ਅ, ਰਸਤਾ ਅਖਤਿਆਰ ਕਰ ਰਿਹਾ, ਸਰਕਾਰ ਉਹ ਝਿੜਕਾ ਨਹੀਂ ਪਾ ਰਹੀ।
ਪ੍ਰਧਾਨ ਸਾਹਿਬ ਕਹਿੰਦੇ ਆ ਕਿ ਸਰਕਾਰ ਨੂੰ ਇਹਦੇ ਵਿੱਚ ਕੋਈ ਵੀ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ, ਇਹ ਐਸਜੀਪੀਸੀ ਦਾ ਨਿੱਜੀ ਮਾਮਲਾ ਹੈ।
ਬੀਤੇ ਦਿਨ ਜਥੇਦਾਰ ਦੀ ਪੀਸੀ ਵੀ ਹੁੰਦੀ ਹੈ, ਜਥੇਦਾਰ ਦਾ ਕਹਿਣਾ ਕਿ ਸਰਕਾਰ ਦਖਲਅੰਦਾਜ਼ੀ ਬੰਦ ਕਰੇ, ਨਹੀਂ ਤਾਂ ਅਸੀਂ ਕਾਰਵਾਈ ਕਰਾਂਗੇ, ਕਿਉਂਕਿ ਸਾਡੀ ਰਿਪੋਰਟ ਡਾਕਟਰ ਈਸ਼ਰ ਸਿੰਘ ਨੇ ਅ, ਜਨਤਕ ਕੀਤੀ ਹੋਈ ਹੈ।
ਜਦਕਿ ਉਹਨਾਂ ਨੇ ਪਹਿਲਾਂ ਸਾਰਿਆਂ ਨੇ ਪਹਿਲਾਂ ਹੀ ਇਹ
ਦੇਖੋ ਜੀ, ਅ, ਸ਼੍ਰੀ ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਪਰ ਹੈ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਐਸਜੀਪੀਸੀ ਤੋਂ ਵੀ ਉੱਪਰ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਅ, ਕਿਸੇ ਵੀ ਵੱਡੀ ਤੋਂ ਵੱਡੀ ਹਸਤੀ ਤੋਂ ਉੱਪਰ ਹੈ। ਤੇ ਉਹਨਾਂ ਦੇ ਸਤਿਕਾਰ ਦੇ ਲਈ ਜੇ ਕੋਈ ਕੰਮ ਕਾਨੂੰਨ ਅਨੁਸਾਰ ਹੋ ਰਿਹਾ ਤੇ ਸਰਕਾਰ ਉਹਦੇ ਵਿੱਚ ਬਿਲਕੁਲ ਅੜਿੱਕਾ ਨਹੀਂ ਪਾਵੇਗੀ। ਪਹਿਲਾਂ ਅੜਿੱਕਾ ਪੈਂਦਾ ਰਿਹਾ, ਤਾਂ ਹੀ ਉਹ ਕੰਮ ਨਹੀਂ ਹੋਇਆ, ਤਾਂ ਹੀ ਤਾਂ ਡਾਂਗਾਂ ਮਾਰੀਆਂ ਗਈਆਂ। ਜਿਹੜੇ ਅ, ਲੋਕ ਅ, ਇਹਦਾ ਮੰਗਦੇ ਸੀ, ਅ, ਇਨਸਾਫ ਮੰਗਦੇ ਸੀ, ਕਹਿੰਦੇ ਸੀ ਸਾਨੂੰ ਸੱਚ ਦੱਸੋ ਤਿੰਨ ਸੌ ਅਠਾਈ ਥਰੂ ਕਿੱਥੇ ਗਏ। ਜਿਹੜੇ ਲੋਕ ਇਹ ਕਹਿੰਦੇ ਸੀ ਕਿ ਉਹ ਜਿਹੜਾ ਹਿੰਦੀ 'ਚ ਜਿਹੜੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਲਿਖਿਆ ਹੈ, ਉਹਦੇ 'ਚ ਗੁਰੂ ਸਾਹਿਬ ਬਾਰੇ ਅ, ਬੇਅਦਬੀ ਕਿਉਂ ਕੀਤੀ ਗਈ ਆ। ਸੋ ਉਦੋਂ ਸਰਕਾਰ ਨੂੰ ਸਰਕਾਰ ਨੇ ਕੰਮ ਨਹੀਂ ਕੀ- ਕਰਨ ਦਿੱਤਾ ਕਾਨੂੰਨ ਨੂੰ। ਲੇਕਿਨ ਹੁਣ ਅ, ਤੁਹਾਡੀ ਇਹ ਸਰਕਾਰ, ਇਹ ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਕਾਨੂੰਨ ਨੂੰ ਆਪਣਾ ਕੰਮ ਕਰਨ ਦੇ ਰਹੀ ਹੈ।
ਸਰ, ਅੱਜ ਇੱਕ ਗ੍ਰਿਫਤਾਰੀ ਹੋਈ ਹੈ, ਪੰਦਰਾਂ ਲੋਕ ਬਾਕੀ ਆ, ਕੀ ਉਹਨਾਂ ਤੇ ਵੀ ਗ੍ਰਿਫਤਾਰੀਆਂ ਹੋਣਗੀਆਂ?
ਦੇਖੋ, ਇਹਦੇ ਬਾਰੇ ਤਾਂ ਹੁਣ ਮਹਿਕਮਾ ਹੀ ਦੱਸ ਸਕਦਾ ਜਾਂ ਹੋਮ ਮਿਨਿਸਟਰ ਦੱਸ ਸਕਦਾ ਜੀ।
ਪਰ ਨਹੀਂ, ਐਫ ਆਈ ਆਰ ਲੈ ਕੇ ਤੁਸੀਂ ਪਹੁੰਚੇ ਸੀਗੇ।
ਅ, ਦੇਖੋ ਜੀ, ਇਹ ਤਾਂ ਕਾਰਵਾਈ ਅ, ਜਿਹੜੀ ਕਾਨੂੰਨੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਨਾ ਜੀ, ਇਹਦੇ ਤਾਂ ਮੁੱਦਈ ਹਾਂ ਅਸੀਂ।
ਹੂੰ।